ਹਲਕਾ ਰੂਪਨਗਰ ਦੇ ਪਿੰਡ ਆਲੋਵਾਲ ਵਿੱਚ ਆਯੋਜਿਤ ਛੱਤੀਵੇਂ ਸੱਭਿਆਚਾਰਕ ਮੇਲੇ ਦੌਰਾਨ ਭਗਵਾਨ ਸ਼੍ਰੀ ਰਾਮ ਚੰਦਰ ਜੀ ਦੇ ਨਾਮ ਦਾ ਗਲਤ ਇਸਤੇਮਾਲ ਹੋਣ ਤੇ ਹਿੰਦੂ ਤਖ਼ਤ ਦੇ ਜ਼ਿਲ੍ਹਾ ਪ੍ਰਧਾਨ ਦੀਪਕ ਪੁਰੀ ਨੇ ਸਖਤ ਕਾਰਵਾਈ ਲਈ ਜ਼ਿਲ੍ਹਾ ਪੁਲਿਸ ਮੁਖੀ ਰੂਪਨਗਰ ਨੂੰ ਲਿਖਤੀ ਮੰਗ ਪੱਤਰ ਸੌਂਪਿਆ। ਜਾਣਕਾਰੀ ਦੇ ਅਨੁਸਾਰ, ਗਾਇਕ ਜੋੜੀ ਹਰਬੰਸ ਰੈਲੋਂ ਅਤੇ ਰਜੀਆ ਸ਼ਾਨ ਨੇ ਮੇਲੇ ਵਿੱਚ ਆਪਣੀ ਪ੍ਰਸਤੁਤੀ ਦੌਰਾਨ ਭਗਵਾਨ ਰਾਮ ਦੇ ਨਾਮ ਨੂੰ ਟਿੱਪਣਾਤਮਕ ਅਤੇ ਅਣੁਚਿਤ ਤਰੀਕੇ ਨਾਲ ਇਸਤੇਮਾਲ ਕੀਤਾ।
ਸਭ ਤੋਂ ਪਹਿਲਾਂ ਜੈ ਬਾਬਾ ਵਿਸ਼ਵਕਰਮਾ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ, ਜੈ ਸ਼੍ਰੀ ਰਾਮ। ਕਿਉਂਕਿ ਸਾਡਾ ਜੋ ਦੇਸ਼ ਹੈ, ਭਾਰਤ ਦੇਸ਼ ਹੈ ਆਜ਼ਾਦ ਹੈ, ਇੱਥੇ ਹਰ ਇੱਕ ਧਰਮ ਦੇ ਲੋਕ ਰਹਿੰਦੇ ਨੇ, ਸਭ ਦੀ ਆਸਥਾ ਆਪਣੀ ਆਪਣੀ ਹੈ। ਜਿਵੇਂ ਕਿ ਤੁਸੀਂ ਜਾਣਦੇ ਹੋ, ਜਗਤ ਗੁਰੂ ਬਾਬਾ ਵਿਸ਼ਵਕਰਮਾ ਜੀ ਮਹਾਰਾਜ, ਜਿਨ੍ਹਾਂ ਨੂੰ ਸ੍ਰਿਸ਼ਟੀ ਸ਼ਿਲਪਕਾਰ ਦੇ ਸਵਾਮੀ ਕਿਹਾ ਗਿਆ ਹੈ, ਮਹਾਰਿਸ਼ੀ ਕਿਹਾ ਗਿਆ, ਅਲੱਗ-ਅਲੱਗ ਨਾਮਾਂ ਦੇ ਨਾਲ ਪੁਕਾਰਿਆ ਗਿਆ ਹੈ। ਉਹਨਾਂ ਦੇ ਸਥਾਨਾਂ 'ਤੇ ਹਰੇਕ ਹੀ, ਚਾਹੇ ਉਹ ਸਿੱਖੀ ਨੂੰ ਅਸਥਾਨ ਨੂੰ ਮੰਨਦਾ ਹੋਵੇ ਕੋਈ, ਚਾਹੇ ਹਿੰਦੂ ਧਰਮ ਨੂੰ ਮੰਨਦਾ ਹੈ ਕੋਈ, ਚਾਹੇ ਕਿਸੇ ਹੋਰ ਨੂੰ ਹੀ ਮੰਨਦਾ ਹੈ, ਮੁਸਲਮਾਨ ਭਾਈਚਾਰੇ ਤੱਕ ਵੀ ਬਾਬਾ ਵਿਸ਼ਵਕਰਮਾ ਮਹਾਰਾਜ ਜੀ ਦੇ ਇਸ ਵਿਸ਼ਵਕਰਮਾ ਡੇ ਪੂਜਾ ਨੂੰ ਸਮਰਪਿਤ ਸਾਰੇ ਲੋਕ ਆਪਣੀ ਜੋ ਔਜ਼ਾਰ ਨੇ ਉਹਨਾਂ ਦੀ ਪੂਜਾ ਕਰਕੇ ਇਸ ਦਿਨ ਨੂੰ ਬੜੀ ਖੂਬਸੂਰਤ ਨਾਲ ਮਨਾਉਂਦੇ ਨੇ। ਸਾਨੂੰ ਖੁਸ਼ੀ ਹੈ ਕਿ ਸਾਡੇ ਪੰਜਾਬ ਦੇ ਲੋਕ, ਸਾਡੇ ਭਾਰਤ ਦੇ ਲੋਕ ਆਪਣੇ ਆਪਣੇ ਧਾਰਮਿਕ ਆਸਥਾ ਨਾਲ ਜੁੜੇ ਹੋਏ ਨੇ। ਅਸੀਂ ਆਸ ਕਰਦੇ ਹਾਂ ਜਿਹੜੇ ਸਾਡੇ ਸੰਸਥਾਵਾਂ ਨੇ ਉਹ ਕਿਆ ਕਰਦੀਆਂ ਨੇ, ਉਹ ਕਿਆ ਕਰਨਾ ਚਾਹੁੰਦੀਆਂ ਨੇ, ਉਹ ਗੁਰੂ ਨਾਲ ਜੋੜਨਾ ਚਾਹੁੰਦੀਆਂ ਨੇ ਜਾਂ ਤੋੜਨਾ ਚਾਹੁੰਦੀਆਂ ਨੇ। ਜਿੱਥੇ ਬਾਬਾ ਜੀ ਦੇ ਧਰਮ ਪ੍ਰਚਾਰ ਦੀ ਗੱਲ ਹੋਣੀ ਚਾਹੀਦੀ ਹੈ, ਅਸੀਂ ਕਿਸੇ ਦੋਖੀ ਨਹੀਂ ਹੈ, ਸਾਨੂੰ ਕਿਸੇ ਨਾਲ ਗਿਲਾ ਸ਼ਿਕਵਾ ਕੋਈ ਨਹੀਂ ਹੈ, ਕਿਉਂਕਿ ਜਿੱਥੇ ਧਰਮ ਦੇ ਨਾਲ ਜੋੜਨੇ ਦੀ ਗੱਲ ਚੱਲਦੀ ਹੈ, ਬਾਬਾ ਜੀ ਦੇ ਇਤਿਹਾਸ ਦੀ ਗੱਲ ਦੀ ਚੱਲਦੀ ਹੈ, ਉੱਥੇ ਉਹ ਨਹੀਂ ਚੱਲੀ ਹੈ। ਪਿੰਡ ਆਲੋਵਾਲ ਬੜਾ ਲੰਬੇ ਸਮੇਂ ਤੋਂ, ਛੱਤੀ ਸਾਲ ਤੋਂ ਲੰਮ ਸਮਾਂ ਸਮਾਂ ਹੋ ਗਿਆ ਹੈ ਜੋ ਮੇਲਾ ਚੱਲਦਾ ਹੈ। ਪਿਛਲੀ ਵਾਰ ਵੀ ਮੈਂ ਦੇਖਿਆ ਹੈ, ਜੋ ਸਟੇਜ ਲੱਗੀ ਹੈ ਉਹ ਥੱਲੇ ਬਾਬਾ ਵਿਸ਼ਵਕਰਮਾ ਜੀ ਦਾ ਬੋਰਡ ਲੱਗਿਆ ਹੈ ਅਤੇ ਉੱਪਰ ਜੋ ਕਲਾਕਾਰ ਹੈ ਉਹ ਲੱਚਰਤਾ, ਸ਼ਰਾਬ ਵਾਲੇ ਜਾਂ ਹੋਰ ਅਨੇਕਾਂ ਗੀਤ, ਤੈਨੂੰ ਕਾਲਾ ਚਸ਼ਮਾ ਜੱਚਦਾ ਨਹੀਂ ਜਾਂ ਹੋਰ ਅਲੱਗ-ਅਲੱਗ ਤਰ੍ਹਾਂ ਦੇ ਗੀਤ ਪੇਸ਼ ਕਰਦੇ ਨੇ। ਬੜੀ ਸ਼ਰਮਨਾਕ ਗੱਲ ਹੈ। ਇੱਥੇ ਪ੍ਰਬੰਧਕ ਕਮੇਟੀ ਨੂੰ ਵੀ ਧਿਆਨ ਦੇਣਾ ਚਾਹੀਦਾ, ਇੱਥੇ ਜੋ ਸਟੇਜ ਦੇ ਸੰਚਾਲਕ ਨੇ ਉਹਨਾਂ ਨੂੰ ਧਿਆਨ ਦੇਣਾ ਚਾਹੀਦਾ, ਜੋ ਕਲਾਕਾਰ ਨੇ ਉਹਨਾਂ ਨੂੰ ਵੀ ਧਿਆਨ ਦੇਣਾ ਚਾਹੀਦਾ ਕਿ ਅਸੀਂ ਕਿਸ ਤਰ੍ਹਾਂ ਦੇ ਸਥਾਨ 'ਤੇ ਆ ਕੇ ਅਸੀਂ ਕਿਆ ਕੁਛ ਬੰਦਗੀਆਂ ਪੇਸ਼ ਕਰ ਰਹੇ ਹੋ। ਜਿਹੜਾ ਬਾਬਾ ਜੀ ਦੀ ਜੋ ਸਰੂਪ ਹੈ ਉਹ ਉੱਥੇ ਨਾ ਲਾਏ ਜਾਣ। ਚਾਹੇ ਕੋਈ ਵੀ ਧਾਰਮਿਕ ਆਸਥਾ ਪ੍ਰੋਗਰਾਮ ਹੋਵੇ, ਉੱਥੇ ਲੱਚਰਤਾ ਪ੍ਰੋਗਰਾਮ ਨਹੀਂ ਚੱਲਣਾ ਚਾਹੀਦਾ। ਸਾਡੀ ਇਹ ਮੰਗ ਹੈ ਪ੍ਰਸ਼ਾਸਨ ਦੇ ਅੱਗੇ। ਅਤੇ ਜੋ ਕੱਲ੍ਹ ਪੰਜਾਬ ਦਾ ਕੋਈ ਕਲਾਕਾਰ ਵੀ ਰੈਲੋ ਰੈਲੋ ਸੁਣਿਆ ਨਾ ਕਰਕੇ, ਹਰਬੰਸ ਰੈਲੋ, ਰਜੀਆ ਸ਼ਾਨ, ਇਹਨਾਂ ਨੇ ਇੱਕ ਗੀਤ ਟੋਪਿਕ ਸ਼ੁਰੂ ਕੀਤਾ ਹੈ ਅਤੇ ਜੀਜਾ ਸਾਲੀ ਦਾ ਅਤੇ ਸਹੁਰਿਆਂ 'ਤੇ ਆਪਣਾ ਆਪ ਮੇਲ ਚਿਲ ਮੇਲ ਜੋਲ ਦੀ ਗੱਲ ਕੀਤੀ ਹੈ ਅਤੇ ਸ਼ਰਾਬ ਦਾ ਜ਼ਿਕਰ ਕੀਤਾ ਗਿਆ। ਕਿਉਂਕਿ ਜੇ ਤੁਸੀਂ ਸ਼ਰਾਬ ਦਾ ਗੀਤ ਬਾਬਾ ਜੀ ਦੀ ਸਟੇਜ 'ਤੇ ਕਲਾਕਾਰ ਭਾਈ ਸਾਹਿਬ ਨਾ ਗਾਉਂਦੇ ਤੇ ਬਾਬਾ ਵਿਸ਼ਵਕਰਮਾ ਜੀ ਨਾਰਾਜ਼ ਹੋ ਜਾਣਾ ਸੀਗਾ। ਇਸ ਗੱਲ ਦਾ ਵੀ ਜਵਾਬ ਦੇ ਦਿਓ। ਚਲੋ ਠੀਕ ਹੈ, ਤੁਸੀਂ ਗਾਣਾ ਸ਼ੁਰੂ ਕਰ ਦਿੱਤਾ, ਜੇ ਤੁਸੀਂ ਰਾਮ ਰਾਮ ਕਹਿ ਦਿੱਤਾ, ਅਸੀਂ ਫਿਰ ਵੀ ਮੰਨਿਆ ਠੀਕ ਹੈ, ਤੁਹਾਡੀ ਕੋਈ ਆਸਥਾ ਜੁੜੀ ਹੈ। ਉਸ ਤੋਂ ਅੱਗੇ ਰਘੂਪਤੀ ਰਾਘਵ ਰਾਜਾ ਰਾਮ, ਪਤੀ ਕੇ ਪਾਵਨ ਸੀਤਾ ਰਾਮ, ਜੇ ਤੁਸੀਂ ਇਹ ਸ਼ਬਦ ਹੀ ਬੋਲਿਆ ਅਸੀਂ ਵੀ ਤੱਕ ਵੀ ਸੀਮਤ ਹੈ ਕਿ ਉਸ ਤੋਂ ਅੱਗੇ ਇਹ ਤੁਹਾਨੂੰ ਕਲਾਕਾਰ ਨੂੰ ਜਾਂ ਤੁਹਾਡੀ ਗਾਇਕਾ ਕਲਾਕਾਰ ਨੂੰ ਇਹ ਸਮਝ ਨਹੀਂ ਆਈ ਵੀ ਮੈਂ ਕਿਆ ਗਾ ਰਹੀ ਹਾਂ। ਉਸ ਤੋਂ ਬਾਅਦ ਫਿਰ ਉਸੀ ਸਟੈਪ ਦੇ ਵਿੱਚ, ਉਸੀ ਅੰਤਰੇ ਦੇ ਵਿੱਚ ਅਗਲਾ ਅੰਤਰਾ ਤੁਸੀਂ ਬੋਲ ਚੁੱਕੇ ਨੇ, ਫਿਰ ਸ਼ਰਾਬ ਵਾਲੀ ਗੱਲ ਕੀਤੀ ਹੈ। ਤੁਸੀਂ ਪੇਸ਼ ਕਿਆ ਕਰਨਾ ਚਾਹੁੰਦੇ ਹੈ? ਇੱਕ ਪਾਸੇ ਸਰਕਾਰ ਯੁੱਧ ਨਸ਼ਿਆਂ ਵਿਰੁੱਧ ਦੀ ਗੱਲ ਕਰ ਰਹੀ ਹੈ, ਇੱਕ ਪਾਸੇ ਸਾਡੇ ਮੇਲਿਆਂ ਵਾਲੇ ਲੋਕ ਇਹ ਧਿਆਨ ਕਿਉਂ ਨਹੀਂ ਦਿੰਦੇ? ਕਿਉਂਕਿ ਇਹ ਵੱਡਾ ਮੁੱਦਾ ਹੈ। ਇਹ ਇਕੱਲੀ ਇੱਕ ਸਟੇਜ ਦੀ ਗੱਲ ਨਹੀਂ ਹੈ, ਅਨੇਕਾਂ ਸਟੇਜਾਂ ਨੇ ਜਿੱਥੇ ਸਤਿਕਾਰ ਨਹੀਂ ਕੀਤਾ ਜਾਂਦਾ। ਜੇ ਇਹ ਸ਼ਬਦ ਕਲਾਕਾਰ ਸਾਹਿਬ ਜੀ ਤੁਸੀਂ ਸਿੱਖੀ ਧਰਮ ਜਾਂ ਕਿਸੇ ਹੋਰ ਧਰਮ ਬਾਰੇ ਬੋਲੇ ਹੁੰਦੇ, ਹੋ ਸਕਦਾ ਹੁਣ ਕਾਦੀ ਤੁਹਾਡੀ ਸੋਧਾ ਸਾਧਾ ਵੀ ਲੱਗ ਜਾਂਦਾ। ਇਹਨੂੰ ਕਹਿੰਦੇ ਆ ਸਿੰਘਾਂ ਦੀ ਉਹ ਸ਼ਬਦ ਨੇ। ਵੀ ਅਸੀਂ ਬੇਨਤੀ ਕਰਦੇ ਹਾਂ, ਪ੍ਰਸ਼ਾਸਨ ਅੱਗੇ ਮੰਗ ਕਰਦੇ ਹਾਂ, ਕੋਈ ਵੀ ਐਸਾ ਤਰ੍ਹਾਂ ਅਨਸਰ ਉਹਦੇ ਦਿਲ 'ਚ ਕਿਆ ਸ਼- ਅਹ ਕਿਆ ਹੈ, ਉਹਦੇ ਦਿਲ ਦੇ ਵਿੱਚ ਕਿਸ ਤਰ੍ਹਾਂ ਵਾਇਰਲ ਹੋਣਾ ਚਾਹੁੰਦੇ ਹੈ ਜਾਂ ਉਹਨਾਂ ਨੂੰ ਕਿਆ ਹੋਰ ਕਿਸ ਤਰ੍ਹਾਂ ਤਰੱਕੀ ਚਾਹੁੰਦੇ ਹੈ, ਉਹਦੇ ਉੱਪਰ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ। ਧਾਰਾ ਦੋ ਸੌ ਪਚਾਨਵੇਂ ਲੱਗਣੀ ਚਾਹੀਦੀ ਹੈ। ਜੋ ਪ੍ਰਸ਼ਾਸਨ ਦਾ ਕੰਮ ਪ੍ਰਸ਼ਾਸਨ ਕਰੇਗਾ, ਜੋ ਉਸ ਤੋਂ ਅੱਗੇ ਜੇ ਕੋਈ ਕਾਰਵਾਈ ਨਹੀਂ ਹੁੰਦੀ, ਉਸ ਤੋਂ ਅੱਗੇ ਬੈਠੇ ਆਪਾਂ ਸਾਰੇ। ਤੇ ਜੱਸਾ ਸਿੰਘ ਰਾਮਗੜੀਆ ਕਾਲ ਜਥੇਬੰਦੀ ਪੰਜਾਬ ਦਾ ਮੈਂ ਚੇਅਰਮੈਨ ਹਾਂ, ਡਿਸਟ੍ਰਿਕਟ ਰੂਪਨਗਰ ਤੋਂ ਬਾਬਾ ਵਿਸ਼ਵਕਰਮਾ ਧਰਮ ਪ੍ਰਚਾਰ ਕਮੇਟੀ ਤੋਂ ਮੈਂ ਮੈਂ ਸੰਚਾਲਕ ਹਾਂ ਤੇ ਬਾਬੇ ਦੀ ਸੰਗਤ ਦੇ ਨਾਲ ਜੁੜੇ ਹੋਏ ਹਾਂ। ਬਾਬਾ ਜੀ ਧਰਮ ਪ੍ਰਚਾਰ ਦੇ ਲਈ ਹਮੇਸ਼ਾ ਆਪਾਂ ਇਹ ਇਹ ਕਾਰਜਕ ਜੋ ਵੀ ਹੈ ਸਾਡੀ ਜ਼ਿੰਦਗੀ ਜੋ ਬਣਦੇ ਹੈ, ਜਿੰਨਾ ਕੁ ਫਰਜ਼ ਬਣਦਾ, ਜਿੰਨਾ ਕੁ ਯੋਗਦਾਨ ਪੈਂਦਾ ਆਪਾਂ ਪਾਉਂਦੇ ਹਾਂ। ਆਪਾਂ ਪ੍ਰਸ਼ਾਸਨ ਤੋਂ ਮੀਡੀਆ ਦੇ ਰਾਹੀਂ ਇਹ ਜੋ ਵੀ ਸਾਰਾ ਆਪਣਾ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ, ਮੀਡੀਆ ਵੀ ਧੰਨਵਾਦ ਕਰਦੇ ਹਾਂ ਕਿ ਸਾਡੀ ਇਸ ਮੰਗ ਨੂੰ ਪੂਰਾ ਕੀਤਾ ਜਾਵੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਮੈਂ ਸ਼੍ਰੀ ਹਿੰਦੂ ਤਖ਼ਤ ਰੋਪੜ ਜ਼ਿਲ੍ਹੇ ਦਾ ਪ੍ਰਧਾਨ ਹਾਂ। ਸੋ ਅੱਜ ਅਸੀਂ ਐਸਐਸਪੀ ਸਾਹਿਬ ਦਫ਼ਤਰ ਕੰਪਲੇਂਟ ਲੈ ਕੇ ਆਏ ਹਾਂ, ਜੋ ਕੱਲ੍ਹ ਆਪਣਾ ਪਿੰਡ ਆਲੋਵਾਲ ਭਾਰਤਗੜ੍ਹ ਦੇ ਨੇੜੇ ਜ਼ਿਲ੍ਹਾ ਰੋਪੜ ਵਿੱਚ ਬਾਬਾ ਵਿਸ਼ਵਕਰਮਾ ਜੀ ਦਾ ਪ੍ਰੋਗਰਾਮ ਸੀ ਸੱਭਿਆਚਾਰਕ। ਉੱਥੇ ਕੁਛ ਆਪਣਾ ਗਾਇਕ ਆਏ ਹੋਏ ਸਨ ਅਤੇ ਉਹਦੇ ਵਿੱਚ ਇੱਕ ਹਰਬੰਸ ਰੈਲੋ ਅਤੇ ਰਜੀਆ ਸਾਨ ਜੀ ਵੀ ਗਾਣ ਵਾਸਤੇ ਆਏ ਹੋਏ ਸਨ। ਉਹਦੇ ਵਿੱਚ ਉਹਨਾਂ ਨੇ ਕੁਛ ਆਪਣੇ ਸ਼੍ਰੀ ਰਾਮ ਚੰਦਰ ਜੀ ਭਗਵਾਨ ਬਾਰੇ ਗਲਤ ਸ਼ਬਦਾਵਲੀ ਵਰਤੀ ਹੈ, ਜੋ ਸਾਡੇ ਹਿੰਦੂ ਸਮਾਜ ਨੂੰ ਠੇਸ ਪਹੁੰਚੀ ਹੈ। ਅਸੀਂ ਇਹ ਮੰਗ ਕਰਦੇ ਹਾਂ ਕਿ ਤੁਸੀਂ ਕੋਈ ਵੀ ਪ੍ਰੋਗਰਾਮ ਕਰਾਓ, ਸਾਨੂੰ ਕੋਈ ਚੱਕਰ ਨਹੀਂ ਹੈਗਾ। ਜੇ ਤੁਸੀਂ ਧਾਰਮਿਕ ਕਰਾਉਣਾ ਤਾਂ ਉਹਦੇ ਵਿੱਚ ਮੈਂ ਤਾਂ ਅੱਜ ਤੱਕ ਇਹੀ ਮੰਗ ਕਰੂੰਗਾ ਕਿ ਤੁਸੀਂ ਆਪਣਾ ਧਾਰਮਿਕ ਪ੍ਰੋਗਰਾਮ ਹੀ ਕਰੋ, ਉਹਦੇ ਵਿੱਚ ਕੋਈ ਲੱਚਰਤਾ ਵਾਲੇ ਗਾਣੇ ਨਹੀਂ ਹੋਣੇ ਚਾਹੀਦੇ, ਜੋ ਕਿ ਸਾਡੇ ਸਮਾਜ ਨੂੰ ਕੋਈ ਗਲਤ ਠੇਸ ਨਾ ਪਹੁੰਚੇ। ਇਹਦੇ ਵਿੱਚ ਮੈਂ ਹੋਰ ਵੀ ਕਹਿਣਾ ਚਾਹੂੰਗਾ ਕਿ ਜਿੰਨੇ ਵੀ ਕਹਿਣ ਨਾਲ ਵੱਡੇ ਵੱਡੇ ਪ੍ਰੋਗਰਾਮ ਅੱਜ ਤੱਕ ਕੋਈ ਹੋਰ ਕਰਾ ਰਹੇ ਆ, ਉਹਦੇ ਵਿੱਚ ਜਿਹਨੇ ਵੀ ਮੱਥਾ ਟੇਕਣ ਆਉਣਾ ਹੈ ਜਾਂ ਕਹਿਣ ਦਾ ਮਤਲਬ ਕਿ ਧਾਰਮਿਕ ਥਾਂ 'ਤੇ ਆਉਣਾ ਹੈ, ਉਹਦੇ ਵਿੱਚ ਅਗਲਾ ਇਹੀ ਸੋਚ ਕੇ ਆਊ ਕਿ ਅਸੀਂ ਮੱਥਾ ਟੇਕਣ ਜਾਣਾ ਹੈ, ਅੱਜ ਆਪਣੇ ਨਤਮਸ ਆਪਣਾ ਨਤਮਸਤਕ ਹੋਣਾ ਹੈ। ਉਹਦੇ ਵਿੱਚ ਅਗਲੇ ਨੇ ਜਿਹਨੇ ਆਉਣਾ ਉਹਨੇ ਮੱਥਾ ਟੇਕ ਕੇ ਲੈਣਾ, ਵੀ ਇਹਦੇ ਵਿੱਚ ਲੱਚਰਤਾ ਵਾਲੇ ਗਾਣੇ ਨਾ ਗਾਏ ਜਾਣ। ਜੋ ਕੱਲ੍ਹ ਹਰਬੰਸ ਰੈਲੋ ਅਤੇ ਰਜੀਆ ਸਾਨ ਨੇ ਗਾਇਆ ਏ, ਉੱਥੇ ਸ਼੍ਰੀ ਰਾਮ ਚੰਦਰ ਜੀ ਦਾ ਵਿੱਚ ਆਪਣਾ ਗਲਤ ਸ਼ਬਦ ਵਰਤੇ ਗਏ ਹਨ, ਉਹ ਬਹੁਤ ਨਿੰਦਣਯੋਗ ਹੈ। ਅਸੀਂ ਐਸਐਸਪੀ ਸਾਹਿਬ ਨੂੰ ਮੰਗ ਕਰਦੇ ਹਾਂ ਕਿ ਇਹਨਾਂ ਪਰ ਕਾਨੂੰਨੀ ਕਾਰਵਾਈ ਕੀਤੀ ਜਾਵੇ ਅਤੇ ਸਾਨੂੰ ਇਨਸਾਫ ਮਿਲੇ ਅਤੇ ਆਪਣਾ ਹਿੰਦੂ ਧਰਮ ਹਿੰਦੂ ਧਰਮ ਨੂੰ ਆਪਣੇ ਨੂੰ ਅਸੀਂ ਉੱਚਾ ਕਰ ਸਕੀਏ। ਇਹਦੇ ਵਿੱਚ ਅਸੀਂ ਨਾਲ ਇੱਥੇ ਅੱਜ ਸਾਡੇ ਨਾਲ ਬਲ ਸਾਊਪਰੀਆ ਜੀ, ਵਿਸ਼ਵਕਰਮਾ ਪ੍ਰਬੰਧਕ ਕਮੇਟੀ ਦੇ ਪ੍ਰਚਾਰਕ ਆਏ ਨੇ, ਸੋ ਇਹ ਵੀ ਆਪਣੇ ਦੋ ਬਿਆਨ ਰੱਖਣਗੇ, ਕਿਰਪਾ ਕਰਕੇ ਸੁਣੇ ਜਾਣ।